ਸ਼ਾਹੀ ਹਵੇਲੀ ਦੇ ਵਿੱਚ ਇਹਨਾਂ ਨੇ ਡੰਡੇ ਸੋਟੇ ਲੈ ਕੇ, ਝੰਡੇ ਲੈ ਕੇ ਗੱਡੀ ਨੂੰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਕਿਸਾਨ ਸਾਡੇ ਭਰਾ ਆ, ਅਸੀਂ ਉਹਨਾਂ ਨੂੰ ਭਰਾ ਮੰਨਦੇ, ਨੌ ਮਾਸ ਦਾ ਰਿਸ਼ਤਾ ਸਾਡਾ, ਪਰ ਉਹ ਇਸ ਚੀਜ਼ ਨੂੰ ਨਹੀਂ ਸਮਝਦੇ ਪਏ। ਜੇਕਰ ਸਾਡੇ ਤੋਂ ਕੋਈ ਵਾਧ ਘਾਟ ਹੋ ਗਈ ਇਹਨਾਂ ਵਾਸਤੇ, ਅਸੀਂ ਐਸਸੀ ਸਮਾਜ ਇਕਜੁੱਟ ਹੋ ਕੇ ਇਹਨਾਂ ਦਾ ਮੁਕਾਬਲਾ ਕਰਾਂਗੇ। ਉਹਦਾ ਜ਼ਿੰਮੇਦਾਰ ਭਗਵੰਤ ਮਾਨ ਸਰਕਾਰ ਹੋਏਗੀ ਜਾਂ ਆਈਜੀ ਫਰੀਦਕੋਟ ਪ੍ਰਸ਼ਾਸਨ ਹੋਏਗਾ ਜੀ। ਇਹ ਇਹਨਾਂ ਨੇ ਗੁੰਡਾਗਰਦੀ ਤੇ ਉਤਰੇ ਹੋਏ ਆ। ਇਹ ਉਹ ਕਿਸਾਨ ਨਹੀਂ ਗੇ ਜਿਹੜੇ ਸਹੀ ਕਿਸਾਨ, ਉਹ ਆਪਣੇ ਕਾਰੋਬਾਰ 'ਚ, ਕੰਮਾਂ ਕਾਰਾਂ 'ਚ, ਦੂਜੀਆਂ ਪਾਰਟੀਆਂ ਦੇ ਵਿੱਚ ਕੰਮ ਕਰ ਰਹੇ ਆ। ਇਹ ਕੁਝ ਜਥੇਬੰਦੀਆਂ, ਜਿਹੜੀਆਂ ਜਥੇਬੰਦੀਆਂ ਨੂੰ ਕੋਈ ਪਾਰਟੀਆਂ ਲੈ ਨਹੀਂ ਰਹੀਆਂ, ਇਹ ਪਾਰਟੀਆਂ 'ਚੋਂ ਕੱਢੇ ਹੋਏ ਆ। ਇਹ ਆਮ ਪਾਰਟੀ ਦੇ ਬੰਦੇ ਛੱਡੇ ਹੋਏ ਆ ਜੀ। ਕੱਲ ਜਿਹੜੇ ਉੱਥੇ ਭਗਤੂਆਣੇ ਹੋਇਆ, ਉੱਥੇ ਸਾਰਿਆਂ ਦੇ ਪੀਲੀਆਂ ਪੱਗਾਂ, ਸਰੋਂ ਪੁੱਲੀਆਂ ਪੱਗਾਂ ਬੱਧੀਆਂ ਸੀ, ਉਹ ਸਾਰੇ ਆਮ ਪਾਰਟੀ ਦੇ ਬੰਦੇ ਸੀਗੇ। ਇਹੀ ਬੰਦੇ ਜਿਹੜੇ ਉਸੇ ਭਾਰਤੀ ਜਨਤਾ ਪਾਰਟੀ ਦਾ ਖਾ ਰਹੇ ਆ, ਦੋ ਦੋ ਹਜ਼ਾਰ ਰੁਪਏ ਇਹਨਾਂ ਦੇ ਖਾਤਿਆਂ 'ਚ ਆ ਰਿਹਾ, ਜਿਹੜੇ ਉਹ ਰਾਸ਼ਨ ਕਾ ਰਾਸ਼ਨ ਫ੍ਰੀ ਮਿਲ ਰਿਹਾ, ਪੰਜ ਪੰਜ ਲੱਖ ਦਾ ਇਲਾਜ ਕਰਾ ਰਹੇ ਆ, ਸਿਲੰਡਰ ਲੈ ਰਹੇ ਆ ਫ੍ਰੀ ਲਿਆ, ਉਹ ਲੋਕ ਲਾਈਨਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਜਿਹੜੇ ਝੰਡੇ ਚੱਕੀ ਖੜੇ ਆ, ਵੱਧ ਤੋਂ ਵੱਧ ਰਾਸ਼ਨ ਲੈਣ ਵਿੱਚ ਖੜੇ ਹੁੰਦੇ ਆ, ਇਹੀ ਲੋਕ ਆ।
ਭਾਰਤੀ ਜਨਤਾ ਪਾਰਟੀ ਦੇ ਖਿਲਾਫ ਲਗਾਤਾਰ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਵਿਰੋਧ ਕੀਤੇ ਜਾ ਰਹੇ ਨੇ। ਜਿੰਨੇ ਹੁਣ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਲਈ, ਤਾਂ ਉਹਨਾਂ ਦਾ ਵੀ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਫਰੀਦਕੋਟ ਤੋਂ ਹੰਸਰਾਜ ਹੰਸ ਨੂੰ ਮੈਦਾਨ ਦੇ ਵਿੱਚ ਉਤਾਰਿਆ, ਤਾਂ ਹੰਸਰਾਜ ਹੰਸ ਦਾ ਲਗਾਤਾਰ ਜਿਹੜਾ ਫਰੀਦਕੋਟ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਹੁਣ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਦੇ ਐਸਸੀ ਸੈੱਲ ਨੇ ਇੱਕ ਵੱਡਾ ਫੈਸਲਾ ਲਿਆ ਹੈ ਕਿ ਜੇਕਰ ਕੋਈ ਸਾਡੇ ਉਮੀਦਵਾਰ ਦਾ ਵਿਰੋਧ ਕਰੂਗਾ ਤਾਂ ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਤਾਂ ਸਾਡੇ ਨਾਲ ਐਸਸੀ ਸੈੱਲ ਦੇ ਜਨਰਲ ਸਕੱਤਰ ਨੇ ਪ੍ਰੇਮ ਸਫਰੀ, ਗੱਲਬਾਤ ਕਰਾਂਗੇ। ਅੱਜ ਉਹਨਾਂ ਨੇ ਇੱਕ ਪ੍ਰੈਸ ਵਾਰਤਾ ਕਰਕੇ ਜਿਹੜਾ ਇਹ ਐਲਾਨ ਕੀਤਾ ਹੈ। ਸਫਰੀ ਸਾਹਿਬ, ਅੱਜ ਇੱਕ ਤੁਹਾਨੂੰ ਪ੍ਰੈਸ ਵਾਰਤਾ ਕਰਨ ਦੀ ਲੋੜ ਪੈਗੀ, ਕੀ ਕਾਰਨ ਕੀ ਹੈ?
ਸਭ ਤੋਂ ਪਹਿਲਾਂ ਰੋਮਾਣਾ ਸਾਹਿਬ ਜੀ, ਅੱਜ ਮੈਂ ਬਾਬਾ ਸਾਹਿਬ ਦੇ ਜਨਮ ਦਿਨ ਤੇ ਸਭ ਨੂੰ ਵਧਾਈਆਂ ਦਿੰਦਾ, ਔਰ ਜਿਨ੍ਹਾਂ ਨੇ ਅੱਜ ਤੱਕ ਸਾਨੂੰ ਚੱਲਣਾ ਸਿਖਾਇਆ, ਜੇ ਬਾਬਾ ਸਾਹਿਬ ਨਾ ਹੁੰਦੇ ਤੇ ਜਿਹੜੇ ਸਾਡੇ ਵਿੱਚੋਂ ਅੱਜ ਐਮਪੀ ਬਣ ਰਹੇ, ਸਰਪੰਚ ਬਣ ਰਹੇ, ਪੰਚ ਬਣ ਰਹੇ, ਮੁੱਖ ਮੰਤਰੀ ਬਣ ਰਹੇ, ਰਾਸ਼ਟਰਪਤੀ ਬਣ ਰਹੇ, ਉਹ ਬਾਬਾ ਸਾਹਿਬ ਦੀ ਦੇਣ ਆ। ਤੇ ਮੈਂ ਬਾਬਾ ਸਾਹਿਬ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਜੀ ਇਸ ਦਿਨ ਤੇ। ਤੇ ਗੱਲ ਤੁਸੀਂ ਕੀਤੀ ਆ ਵੀ ਸਾਨੂੰ ਉਹਨਾਂ ਵਾਸਤੇ ਇਕੱਠੇ ਹੋਣ ਦੀ ਲੋੜ ਕਿਉਂ ਪਈ। ਇਹ ਦੇਖੋ ਜੀ, ਪਹਿਲਾਂ ਤੇ ਇੱਕ ਦਿਨ ਕੰਮ ਪ੍ਰੋਗਰਾਮ ਜਿਹੜਾ ਇੱਥੇ ਹੋਇਆ ਆਪਣਾ ਸ਼ਾਹੀ ਹਵੇਲੀ ਦੇ ਵਿੱਚ, ਸ਼ਾਹੀ ਹਵੇਲੀ ਦੇ ਵਿੱਚ ਇਹਨਾਂ ਨੇ ਡੰਡੇ ਸੋਟੇ ਲੈ ਕੇ, ਝੰਡੇ ਲੈ ਕੇ ਗੱਡੀ ਨੂੰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਕਿਸਾਨ ਸਾਡੇ ਭਰਾ ਆ, ਅਸੀਂ ਉਹਨਾਂ ਨੂੰ ਭਰਾ ਮੰਨਦੇ, ਨੌ ਮਾਸ ਦਾ ਰਿਸ਼ਤਾ ਸਾਡਾ, ਪਰ ਉਹ ਇਸ ਚੀਜ਼ ਨੂੰ ਨਹੀਂ ਸਮਝਦੇ ਪਏ। ਕੱਲ ਉਹਨਾਂ ਨੇ ਭਗਤੂਆਣੇ ਦੇ ਵਿੱਚ ਸ੍ਰੀ ਹੰਸਰਾਜ ਜੀ ਨੂੰ ਜਾਣ ਨਹੀਂ ਦਿੱਤਾ, ਮੱਥਾ ਟੇਕਣ ਦਿੱਤਾ। ਇਹ ਕਿੱਥੇ ਲਿਖਿਆ ਵੀ ਕਿਸੇ ਨੂੰ ਮੱਥਾ ਨਹੀਂ ਟੇਕਣ ਦੇਣਾ? ਇਹ ਇਹਨਾਂ ਨੇ ਗੁੰਡਾਗਰਦੀ ਤੇ ਉਤਰੇ ਹੋਏ ਆ। ਇਹ ਉਹ ਕਿਸਾਨ ਨਹੀਂ ਗੇ ਜਿਹੜੇ ਸਹੀ ਕਿਸਾਨ, ਉਹ ਆਪਣੇ ਕਾਰੋਬਾਰ 'ਚ, ਕੰਮਾਂ ਕਾਰਾਂ 'ਚ, ਦੂਜੀਆਂ ਪਾਰਟੀਆਂ ਦੇ ਵਿੱਚ ਕੰਮ ਕਰ ਰਹੇ ਆ। ਇਹ ਕੁਝ ਜਥੇਬੰਦੀਆਂ, ਜਿਹੜੀਆਂ ਜਥੇਬੰਦੀਆਂ ਨੂੰ ਕੋਈ ਪਾਰਟੀਆਂ ਲੈ ਨਹੀਂ ਰਹੀਆਂ, ਇਹ ਪਾਰਟੀਆਂ 'ਚੋਂ ਕੱਢੇ ਹੋਏ ਆ।
ਤੇ ਇਸ ਕਰਕੇ ਇਹ ਹੁਣ ਹੋਰ ਤਾਂ ਇਹਨਾਂ ਦੇ ਵੱਸ ਚੱਲਦਾ ਨਹੀਂ, ਇਹ ਸੋਸ਼ਲ ਮੀਡੀਆ ਤੇ ਛੋਣਾ ਚਾਹੁੰਦੇ ਆ ਇਕੱਠੇ ਹੋ ਕੇ ਤੇ ਉਹ ਆਪਣਾ ਸੰਘਰਸ਼ ਕਰਦੇ ਆ। ਸਾਡੇ ਕੈਂਡੀਡੇਟ ਨੂੰ ਕਦੀ ਇਕੱਲੇ ਸਾਡੇ ਹੰਸਰਾਜ ਜੀ ਨੂੰ ਘੇਰ ਰਿਹਾ, ਕਿਸੇ ਦੂਸਰੀ ਪਾਰਟੀ ਨੂੰ ਕੋਈ ਘਿਰਾਓ ਨਹੀਂ। ਮੈਨੂੰ ਇਹ ਸਮਝ ਨਹੀਂ ਆ ਰਹੀ ਵੀ ਸਿਰਫ ਹੰਸਰਾਜ ਜੀ ਨੂੰ ਕਿਉਂ, ਦੂਸਰਿਆਂ ਨੂੰ ਕਿਉਂ ਨਹੀਂ? ਇਹ ਆਮ ਪਾਰਟੀ ਦੇ ਬੰਦੇ ਛੱਡੇ ਹੋਏ ਆ ਜੀ। ਕੱਲ ਜਿਹੜੇ ਉੱਥੇ ਭਗਤੂਆਂ ਨੇ ਹੋਇਆ, ਉੱਥੇ ਸਾਰਿਆਂ ਦੇ ਪੀਲੀਆਂ ਪੱਗਾਂ, ਸਰੋਂ ਪੁੱਲੀਆਂ ਪੱਗਾਂ ਬੱਧੀਆਂ ਸੀ, ਉਹ ਸਾਰੇ ਆਮ ਪਾਰਟੀ ਦੇ ਬੰਦੇ ਸੀਗੇ।
ਹੁਣ ਤੁਸੀਂ ਕੀ ਫੈਸਲਾ ਲਿਆ ਫਿਰ ਅੱਜ?
ਅੱਜ ਮੈਂ ਆਪਣੇ ਸਮਾਜ ਦੇ ਐਸਸੀ ਪਰਿਵਾਰਾਂ ਨੂੰ ਇਕੱਠਿਆਂ ਕਰਕੇ ਅਸੀਂ ਕੱਲ ਨੂੰ ਜਾਂ ਪਰਸੋਂ ਆਈਜੀ ਨੂੰ ਮਿਲਾਂਗੇ, ਮੰਗ ਪੱਤਰ ਦੇਵਾਂਗੇ। ਜੇਕਰ ਕਿਸੇ ਵੀ ਤਰ੍ਹਾਂ ਦਾ ਇਸ ਤੋਂ ਬਾਅਦ ਕੋਈ ਹਮਲਾ ਹੋਇਆ ਹੰਸਰਾਜ ਜੀ ਦੇ ਉੱਤੇ ਉੱਪਰ, ਜੇ ਕਿਸਾਨਾਂ ਨੇ ਰੋਕ ਘੇਰਨ ਦੀ ਕੋਸ਼ਿਸ਼ ਕੀਤੀ, ਅਸੀਂ ਉਸ ਵਾਸਤੇ ਆਈਜੀ ਨੂੰ ਮੰਗ ਪੱਤਰ ਦੇਣਾ ਵੀ ਜੇਕਰ ਸਾਡੇ ਤੋਂ ਕੋਈ ਵਾਧ ਘੱਟ ਹੋ ਗਈ ਇਹਨਾਂ ਵਾਸਤੇ, ਅਸੀਂ ਐਸਸੀ ਸਮਾਜ ਇਕਜੁੱਟ ਹੋ ਕੇ ਇਹਨਾਂ ਦਾ ਮੁਕਾਬਲਾ ਕਰਾਂਗੇ। ਉਹਦਾ ਜ਼ਿੰਮੇਦਾਰ ਭਗਵੰਤ ਮਾਨ ਸਰਕਾਰ ਹੋਏਗੀ ਜਾਂ ਆਈਜੀ ਫਰੀਦਕੋਟ ਪ੍ਰਸ਼ਾਸਨ ਹੋਏਗਾ ਜੀ।
ਨਹੀਂ, ਜੇਕਰ ਤੁਸੀਂ ਇਹਨਾਂ ਦਾ ਤੁਸੀਂ ਕਹਿ ਰਹੇ ਆ ਅਸੀਂ ਵੀ ਇਹਨਾਂ ਦਾ ਵਿਰੋਧ ਕਰਾਂਗੇ, ਜਿਹੜੇ ਕਿਸਾਨ ਆ ਜਾਂ ਜਿਹੜੇ ਕਿਸਾਨਾਂ ਦੇ ਰੂਪ ਦੇ ਵਿੱਚ ਵਿਰੋਧ ਕਰ ਰਹੇ ਆ ਉਮੀਦਵਾਰ ਦਾ, ਪਰ ਵੋਟਾਂ ਤਾਂ ਉਹਨਾਂ ਦੀਆਂ, ਵੋਟ ਬੈਂਕ ਤਾਂ ਉਹਨਾਂ ਦਾ ਵੀ ਹੈਗਾ।
ਦੇਖੋ ਜੀ, ਉਹਨਾਂ ਦਾ ਵੋਟ ਬੈਂਕ ਜਿਹੜਾ ਹੈਗਾ, ਜਿਹੜੇ ਪੰਜ ਪਰਸੈਂਟ ਲੋਕ ਆ ਨਾ ਜਿਹੜੇ ਕਰ ਰਹੇ ਆ, ਪਚਾਨਵੇਂ ਪਰਸੈਂਟ ਪੰਜਾਬ ਦੀ ਜਨਤਾ ਜਿਹੜੀ ਉਹ ਤਕਰੀਬਨ ਪਾਰਟੀਆਂ ਦੇ ਨਾਲ ਆ ਜੀ। ਪੰਜ ਪਰਸੈਂਟ ਆ ਜਿਹੜੇ ਵੋਟ ਬੈਂਕ, ਉਹਨਾਂ ਦਾ ਵੋਟ ਬੈਂਕ ਕਿਸੇ ਪਾਸੇ ਨਹੀਂ। ਉਹ ਖੜ ਕੇ ਵੀ ਦੇਖ ਲਿਆ ਉਹਨਾਂ ਨੇ। ਪਹਿਲਾਂ ਤਾਂ ਉਹਨਾਂ ਆਪਣੀ ਪਾਰਟੀ ਬਣਾ ਕੇ ਕੇਜਰੀਵਾਲ ਵਾਂਗੂ ਅੰਦੋਲਨ ਕਰਕੇ ਉਹ ਆਪਣੀ ਪਾਰਟੀ ਬਣਾ ਕੇ ਆਪਣਾ ਸਰਕਾਰ ਬਣਾਉਣਾ ਚਾਹੁੰਦੇ ਸੀ। ਉਹਨਾਂ ਨੂੰ ਪਤਾ ਨਹੀਂ ਬਣਨਾ, ਉਹ ਇਹ ਚੀਜ਼ ਨੂੰ ਉਭਾਰਨਾ ਚਾਹੁੰਦੇ, ਪਰ ਉਹਨਾਂ ਦਾ ਵੋਟ ਬੈਂਕ ਕਿਸੇ ਪਾਸੇ ਵੀ ਹੈ ਨਹੀਂਗਾ ਜੀ।
ਨਹੀਂ ਤੇ ਇਹ ਜਿਹੜਾ ਕਿਸਾਨਾਂ ਦਾ ਰੂਪ ਤੁਸੀਂ ਕਹਿ ਰਹੇ ਹੋ, ਜਿਹੜਾ ਕਿਸਾਨਾਂ ਦਾ ਰੂਪ ਧਾਰ ਕੇ ਜਿਹੜਾ ਵਿਰੋਧ ਕਰ ਰਹੇ ਹੈ, ਤੇ ਤੁਹਾਡੀ ਭਾਰਤੀ ਜਨਤਾ ਪਾਰਟੀ ਦਾ ਹੀ ਇਕੱਲੀ ਦਾ ਕਿਉਂ ਵਿਰੋਧ ਕਰ ਰਹੇ ਆ, ਦੂਜੀਆਂ ਪਾਰਟੀਆਂ ਦਾ ਕਿਉਂ ਨਹੀਂ ਕਰ ਰਹੇ? ਜਿਵੇਂ ਤੁਸੀਂ ਆਪ ਵੀ ਕਿਹਾ ਦੂਜੀਆਂ ਪਾਰਟੀਆਂ ਦਾ ਨਹੀਂ ਕਰ ਰਹੇ, ਕਾਰਨ ਕੀ ਹੈ? ਕੋਈ ਕੋਈ ਨਾ ਕੋਈ ਕਿਤੇ ਕਮੀ ਹੋਊ ਤਾਂ ਤਾਂ ਹੀ ਹੈ। ਜੇਕਰ ਉਹ ਰੂਪ ਤਾਂ ਫਿਰ ਸਾਰਿਆਂ ਦਾ ਵਿਰੋਧ ਹੀ ਕਰਨਗੇ, ਜੇਕਰ ਕੋਈ ਕਿਸਾਨਾਂ ਦਾ ਰੂਪ ਆਊ ਅੱਗੇ ਆਊਗਾ ਤਾਂ।
ਦੇਖੋ ਜੀ, ਤੁਸੀਂ ਗੱਲ ਕੀਤੀ ਵੀ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਿਉਂ ਕਰ ਰਹੇ ਆ, ਮੈਂ ਇਹੀ ਤਾਂ ਗੱਲ ਪੁੱਛਣਾ ਚਾਹਣਾ, ਇਹ ਸਾਨੂੰ ਵੀ ਸਮਝ ਨਹੀਂ ਆ ਰਹੀ। ਇਹੀ ਬੰਦੇ ਜਿਹੜੇ ਉਸੇ ਭਾਰਤੀ ਜਨਤਾ ਪਾਰਟੀ ਦਾ ਖਾ ਰਹੇ ਆ, ਦੋ ਦੋ ਹਜ਼ਾਰ ਰੁਪਏ ਇਹਨਾਂ ਦੇ ਖਾਤਿਆਂ 'ਚ ਆ ਰਿਹਾ, ਜਿਹੜੇ ਉਹ ਰਾਸ਼ਨ ਕਾ ਰਾਸ਼ਨ ਫ੍ਰੀ ਮਿਲ ਰਿਹਾ, ਪੰਜ ਪੰਜ ਲੱਖ ਦਾ ਇਲਾਜ ਕਰਾ ਰਹੇ ਆ, ਸਿਲੰਡਰ ਲੈ ਰਹੇ ਆ ਫ੍ਰੀ ਲਿਆ, ਉਹ ਲੋਕ ਲਾਈਨਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਜਿਹੜੇ ਝੰਡੇ ਚੱਕੀ ਖੜੇ ਆ, ਵੱਧ ਤੋਂ ਵੱਧ ਰਾਸ਼ਨ ਲੈਣ ਵਿੱਚ ਖੜੇ ਹੁੰਦੇ ਆ, ਇਹੀ ਲੋਕ ਆ। ਤੇ ਜੇ ਇਹਨਾਂ ਨੂੰ ਇਹ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਦੇ, ਡਰ ਇਹਨਾਂ ਨੂੰ ਇਹ ਨਹੀਂ ਆ, ਡਰ ਸਿਰਫ ਇਹਨਾਂ ਨੂੰ ਮੋਦੀ ਹਰਾਉਣਾ, ਹੋਰ ਇਹਨਾਂ ਦੇ ਵੱਸ ਕੋਈ ਨਹੀਂ। ਸਿਰਫ ਮੋਦੀ ਨੂੰ ਹਰਾਉਣ ਦੇ ਤੁਲੇ ਹੋਏ ਆ, ਦੂਜੀਆਂ ਪਾਰਟੀਆਂ ਤੇ ਛੱਡੇ ਹੋਏ ਆ ਜੀ।
ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਫਰੀਦਕੋਟ ਦੀ ਸ਼ਾਹੀ ਹਵੇਲੀ ਦੇ ਬਾਹਰ ਜਿਹੜਾ ਵਿਰੋਧ ਕੀਤਾ, ਉੱਥੇ ਅਸੀਂ ਖੁਦ ਕਿਉਂਕਿ ਲਗਾਤਾਰ ਇਹਨਾਂ ਦੇ ਨਾਲ ਆਪਾਂ ਵਿਚਰਦੇ ਰਹਿੰਦੇ ਹਾਂ, ਉੱਥੇ ਬਿਲਕੁਲ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਉਹਨਾਂ ਦੇ ਕਿਸਾਨ ਆਗੂ ਸੀਗੇ ਉੱਥੇ, ਉਹਨਾਂ ਦੇ ਵਰਕਰ ਸੀਗੇ, ਐਸਕੇਐਮ ਦੇ ਵਰਕਰ ਸੀਗੇ ਜਿਹੜੇ ਲਗਾਤਾਰ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਸੀਗੇ, ਉਹਨਾਂ ਦੇ ਜਿਹੜੇ ਆਗੂ ਸੀ ਉਹ ਇੱਥੇ ਪਹੁੰਚੇ ਹੋਏ ਸੀ। ਸਾਨੂੰ ਤਾਂ ਕੋਈ ਦਿਸਿਆ ਨਹੀਂ ਉਹਨਾਂ ਦੇ ਵਿੱਚ ਕਿਸਾਨਾਂ ਦਾ ਰੂਪ ਧਾਰ ਕੇ ਕੋਈ ਨਾ ਕੋਈ ਤੁਹਾਡੇ ਖਿਲਾਫ ਚੱਲ ਰਿਹਾ।
ਜੋ ਅਸਲੀ ਕਿਸਾਨ ਸੀ, ਹੰਸਰਾਜ ਜੀ ਨੇ ਕਿਹਾ ਉਹਨਾਂ ਨੂੰ ਮੇਰੇ ਨਾਲ ਮੀਟਿੰਗ ਕਰੋ, ਤਾਂ ਫਿਰ ਕਿਉਂ ਨਾ ਮੀਟਿੰਗ ਕਰਨ ਆਏ? ਉਹਨਾਂ ਨੇ ਜਵਾਬ ਦਿੱਤਾ ਅਸੀਂ ਮੀਟਿੰਗ ਨਹੀਂ ਕਰਨੀ।
ਉਹ ਤਾਂ ਅਸੀਂ ਤਾਂ ਫਿਰ ਨਕਲੀ ਕਿਸਾਨ ਹੀ ਕਵਾਂਗੇ ਨਾ। ਜੇ ਅਸਲੀ ਕਿਸਾਨ ਸੀ ਆ ਕੇ ਗੱਲਬਾਤ ਕਰਨ, ਬੈਠ ਕੇ ਗੱਲਬਾਤ ਕਰਨ ਹੰਸਰਾਜ ਜੀ ਨਾਲ, ਉਹ ਡੰਡੇ ਸੋਟੇ ਲੈ ਕੇ ਹਮਲਾ ਕਰਨ ਦੀ ਗੱਲ ਕਿਉਂ ਕਰਦੇ ਆ? ਉਹ ਹਮਲਾ ਵਾਰ-ਵਾਰ ਕਰਨ ਦੀ ਗੱਲ ਕਰਦੇ। ਜੇ ਹਮਲਾ ਕਰਨਗੇ ਤੇ ਵੇਖੋ ਫਿਰ ਸਾਡੇ ਚੂੜੀਆਂ ਨਹੀਂ ਪਾਈਆਂ। ਅਸੀਂ ਐਸਸੀ ਸਮਾਜ ਹੰਸਰਾਜ ਦੇ ਪੂਰਾ ਹੱਕ ਦੇ ਵਿੱਚ ਖੜਾਂਗੇ ਤੇ ਪਿੰਡਾਂ 'ਚ ਵੀ ਲੈ ਕੇ ਜਾਵਾਂਗੇ ਤੇ ਪਿੰਡਾਂ ਵਿੱਚ ਰੋਕ ਕੇ ਵਿਖਾਉਣ। ਇਹ ਗੱਲ ਰਹਿ ਗਈ ਵੀ ਇਹ ਕਹਿੰਦੇ ਵੀ ਅਸੀਂ ਜਨਰਲ ਘਰਾਂ 'ਚ ਨਹੀਂ ਵੜਨ ਦੇਣਾ, ਜ਼ਿਮੀਂਦਾਰਾਂ ਦੇ ਘਰਾਂ 'ਚ ਨਹੀਂ ਵੜਨ ਦੇਣਾ, ਕਿਸਾਨਾਂ ਦੇ ਘਰਾਂ 'ਚ ਨਹੀਂ ਵੜਨ ਦੇਣਾ, ਤੇ ਐਸਸੀ ਪਰਿਵਾਰਾਂ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ। ਕੀ ਇਹਨਾਂ ਨੇ ਪਿੰਡ ਮੁੱਲ ਨਹੀਂ ਲਏ ਕਿ ਦੂਸਰੇ ਉੱਥੇ ਪਿੰਡ ਰਹਿੰਦਾ ਨਹੀਂ ਕੋਈ? ਅਸੀਂ ਆਪਣੇ ਐਸਸੀ ਪਰਿਵਾਰਾਂ ਦੇ ਵਿੱਚ ਲੈ ਕੇ ਜਾਵਾਂਗੇ ਜੀ।
ਨਹੀਂ, ਤੁਸੀਂ ਜਿਵੇਂ ਹੁਣ ਕਹਤਾ ਵੀ ਅਸੀਂ ਆਈ ਜੀ ਨੂੰ ਵੀ ਮੰਗ ਪੱਤਰ ਦੇਵਾਂਗੇ, ਆਹ ਬਹੁਤ ਵੱਡੀ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਅਸੀਂ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ, ਜੇ ਸਾਡਾ ਵਿਰੋਧ ਕਰਨਗੇ ਤਾਂ ਸਾਨੂੰ ਰੋਕ ਕੇ ਵਿਖਾਉਣ। ਪਰ ਇਸ ਦੇ ਬਾਵਜੂਦ ਜਿਹੜਾ ਤੁਹਾਡਾ ਐਸਸੀ ਸੈੱਲ ਹੈ ਪੂਰਾ ਭਾਜਪਾ ਦਾ, ਇਕੱਠਾ ਹੋ ਕੇ ਤੁਸੀਂ ਕੇਂਦਰ ਦੀ ਸਰਕਾਰ ਕੋਲੇ ਕਿਉਂ ਨਹੀਂ ਪਹੁੰਚਦੇਗੇ? ਜੇਕਰ ਉੱਥੇ ਜਾ ਕੇ ਮੰਗ ਰੱਖਦੇ ਹੋ ਕਿ ਭਾਈ ਇਹਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਪੈਂਡਿੰਗ ਪਈਆਂ ਉਹਨਾਂ ਦਾ ਹੱਲ ਕਰ ਦਿਓ, ਇਹਨਾਂ ਨੂੰ ਜਿਹੜੇ ਬਾਰਡਰਾਂ ਤੇ ਬੈਠੇ ਆ ਇਹਨਾਂ ਨੂੰ ਵਾਪਸ ਆ ਜਾਣਗੇ, ਤਾਂ ਫਿਰ ਤਾਂ ਲੋੜ ਹੀ ਨਹੀਂ ਪੈਣੀ ਕਿਸੇ ਤੁਹਾਨੂੰ ਕਿਸੇ ਦਾ ਵਿਰੋਧ ਕਰਨ ਦੀ, ਨਾ ਉਹਨਾਂ ਨੂੰ ਲੋੜ ਪਵੇ ਨਾ ਤੁਹਾਨੂੰ ਲੋੜ ਪੈਣੀ ਹੈ, ਤੇ ਸਾਰੇ ਮਸਲੇ ਹੀ ਹੱਲ ਹੋ ਜਾਣਗੇ। ਇਹੀ ਆਵਾਜ਼ ਆ ਕੇ ਤੁਸੀਂ ਉੱਥੇ ਉਠਾ ਦਿਓ ਜਾ ਕੇ।
ਤੁਸੀਂ ਮੈਨੂੰ ਰਮਾਨਾ ਜੀ ਇੱਕ ਗੱਲ ਦੱਸੋ, ਇਹਨਾਂ ਦੀਆਂ ਮੰਗਾਂ ਹੈ ਕਿਹੜੀਆਂ? ਕਿਹੜੀਆਂ ਮੰਗਾਂ ਨਹੀਂ ਮੰਨੀਆਂ? ਸਾਰੀਆਂ ਮੰਗਾਂ ਮੰਨ ਲਈਆਂ। ਇਹ ਗੱਲ ਕਰਦੇ ਮਜ਼ਦੂਰ ਕਿਸਾਨ ਏਕਤਾ, ਇਹਨਾਂ ਨੂੰ ਮੈਨੂੰ ਦੱਸਣ ਵੀ ਅੱਜ ਤੱਕ ਇਹਨਾਂ ਨੇ ਮਜ਼ਦੂਰ ਦੀ ਮੰਗ ਰੱਖੀ ਹੈ ਕੋਈ? ਇਹ ਮੰਗਾਂ ਤਾਂ ਸਿਰਫ ਆਪਣੀਆਂ ਰੱਖਦੇ, ਮਜ਼ਦੂਰਾਂ ਨੂੰ ਨਾਲ ਇਕੱਠਿਆਂ ਕਰਕੇ ਲੈ ਜਾਂਦੇ, ਆਪਦੀਆਂ ਮੰਗਾਂ ਰੱਖਦੇ। ਕਿਹੜੀ ਮੰਗ ਨਹੀਂ? ਦੇਖੋ ਡੀਬੀ ਡੀਏਪੀ ਤੇ ਉਹ ਵੀ ਇਹਨਾਂ ਨੂੰ ਸਬਸਿਡੀ ਮਿਲ ਰਹੀ ਆ। ਹੋਰ ਤੁਸੀਂ ਗੱਲ ਕੀਤੀ ਜਿਹੜੀਆਂ ਆਪਣਾ ਐਮਐਸਪੀ, ਉਹ ਵੀ ਇਹਨਾਂ ਨੂੰ ਮਿਲ ਰਹੀ ਆ ਕਿੰਨੀਆਂ ਫਸਲਾਂ ਤੇ। ਇਹਨਾਂ ਦੀ ਮੰਗ ਕਿਹੜੀ ਨਹੀਂ? ਜਿਹੜੀਆਂ ਮੰਗਾਂ ਕਹਿੰਦੇ ਉਹਨਾਂ ਦੀਆਂ ਸਾਰੀਆਂ ਮੰਨੀ ਤੇ ਜਾਂਦੀ ਆ। ਹੁਣ ਇਹ ਪਤਾ ਨਹੀਂ ਕੀ ਮਨਾਉਣਾ ਚਾਹੁੰਦੇ, ਇਹ ਨਹੀਂ ਸਮਝ ਆ ਰਹੀ ਇਹਨਾਂ ਦੀ ਮਨਾਉਣਾ ਕੀ ਚਾਹੁੰਦੇ ਆ ਜੀ।
ਕੋਈ ਅਪੀਲ ਕਰਨੀ ਚਾਹੁੰਦੇ ਕਿਸਾਨਾਂ ਨੂੰ ਇਸ ਤੋਂ ਪਹਿਲਾਂ, ਕਿਉਂਕਿ ਇਹ ਵਿਵਾਦ ਪੈਦਾ ਹੀ ਨਾ ਹੋਵੇ?
ਮੈਂ ਤਾਂ ਹੱਥ ਜੋੜ ਕੇ ਇਹ ਦੁਬਾਰਾ ਅਪੀਲ ਕਰਦਾ, ਇਹਨਾਂ ਨੂੰ ਪਹਿਲਾਂ ਵੀ ਅਪੀਲ ਕੀਤੀ ਆ ਵੀ ਤੁਸੀਂ ਬੈਠ ਕੇ ਸਾਡੇ ਹੰਸਰਾਜ ਜੀ ਨਾਲ ਕੋਈ ਗੱਲਬਾਤ ਕਰੋ, ਪਰ ਮੈਨੂੰ ਇੰਨਾ ਕੁ ਪਤਾ ਵੀ ਦੂਜੀਆਂ ਪਾਰਟੀਆਂ ਨਹੀਂ ਚਾਹੁੰਦੀਆਂ। ਇਹਨਾਂ ਨੂੰ ਡਰ ਲੱਗਿਆ ਪਿਆ ਵੀ ਹੰਸਰਾਜ ਜੀ ਤੋਂ ਸੀਟ ਕੱਢ ਰਹੇ ਆ, ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਆ, ਉਹ ਜਿੱਤ ਕੇ ਲੋਕ ਸਭਾ ਵਿੱਚ ਜਾਣਗੇ। ਇਹਨਾਂ ਨੂੰ ਇਹ ਡਰ ਵੀ ਇਹ ਜਿੱਤ ਗਿਆ ਤੇ ਕਿਤੇ ਕੱਲ੍ਹ ਨੂੰ ਮੁੱਖ ਮੰਤਰੀ ਨਾ ਬਣ ਜਾਵੇ ਐਸਸੀ ਤੇ। ਡਰ ਇਹਨਾਂ ਨੂੰ ਹੋਰ ਕੁਝ ਨਹੀਂ, ਇਹੀ ਡਰ ਸਤਾ ਰਿਹਾ ਜੀ।
ਧੰਨਵਾਦ। ਤਾਂ ਇਹ ਸਨ ਪ੍ਰੇਮ ਸਫਰੀ, ਐਸਸੀ ਸੈੱਲ ਭਾਜਪਾ ਦੇ ਜਨਰਲ ਸਕੱਤਰ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਹਿ ਦਿੱਤਾ ਹੈ ਕਿ ਅਸੀਂ ਫਿਲਹਾਲ ਜਿਹੜਾ ਮੰਗ ਪੱਤਰ ਜਿਹੜਾ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਦੇ ਅਧੀਨ ਲੈ ਕੇ ਆਵਾਂਗੇ, ਉਹਨਾਂ ਨੂੰ ਜਿਹੜਾ ਜਨਤਕ ਕਰਾਂਗੇ, ਉਹਨਾਂ ਦੇ ਸਾਹਮਣੇ ਰੱਖਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਵਿਰੋਧ ਕੀਤਾ ਜਾ ਰਿਹਾ, ਇਹਨਾਂ ਦਾ ਇਹ ਕਹਿਣਾ ਹੈ ਕਿ ਕਿਸਾਨਾਂ ਦੇ ਰੂਪ ਦੇ ਵਿੱਚ ਜਿਹੜਾ ਵਿਰੋਧ ਸਾਡਾ ਕੀਤਾ ਜਾ ਰਿਹਾ, ਤਾਂ ਉਹ ਵਿਰੋਧ ਨੂੰ ਰੋਕਣਾ ਚਾਹੀਦਾ ਹੈ, ਕਿਉਂਕਿ ਅਸੀਂ ਪਿੰਡਾਂ ਦੇ ਵਿੱਚ ਜਾਣਾ, ਜੇਕਰ ਉਹ ਪਿੰਡਾਂ ਦੇ ਵਿੱਚ ਨਾ ਵੜਨ ਦੇਣਗੇ ਤਾਂ ਸਾਡੇ ਵੱਲੋਂ ਵੀ ਵਿਰੋਧ ਕੀਤਾ ਜਾਵੇਗਾ। ਤਾਂ ਇਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਜੇਕਰ ਉਹਨਾਂ ਦੀ ਹਿੰਮਤ ਹੋਈ ਤਾਂ ਸਾਨੂੰ ਰੋਕ ਕੇ ਵਿਖਾਉਣ, ਅਸੀਂ ਪਿੰਡਾਂ ਦੇ ਵਿੱਚ ਐਸਸੀ ਸੈੱਲ ਦੇ ਜਾਂ ਜਿਹੜੇ ਲੋਕ ਨੇ ਉਹਨਾਂ ਦੇ ਪਰਿਵਾਰਾਂ ਤੱਕ ਤਾਂ ਅਸੀਂ ਪਹੁੰਚਾਂਗੇ ਪਹੁੰਚਾਂਗੇ, ਜੇਕਰ ਜਨਰਲ ਲੋਕ ਹੈ ਜਾਂ ਹੋਰ ਕਿਸਾਨ ਆ ਉਹਨਾਂ ਤੱਕ ਨਾ ਪਹੁੰਚਣ ਦੇਣਗੇ। ਹਾਲਾਂਕਿ ਇਹਨਾਂ ਨੇ ਕਹਿਤਾ ਹੈ ਕਿ ਸਾਡੇ ਤਾਂ ਸਾਰੇ ਭਰਾ ਨੇ, ਕਿਸਾਨ ਵੀ ਭਰਾ ਨੇ, ਜਨਰਲ ਲੋਕ ਵੀ ਭਰਾ ਨੇ, ਸਾਰੇ ਭਰਾ ਨੇ, ਤਾਂ ਇਹਨਾਂ ਦਾ ਫਰਜ਼ ਬਣਦਾ ਸਾਡਾ ਸਾਥ ਦੇਣ ਦਾ। ਤਾਂ ਦੇਖਦੇ ਹਾਂ ਹੁਣ, ਕਿਉਂਕਿ ਜਿਹੜਾ ਲਗਾਤਾਰ ਕਿਸਾਨਾਂ ਵੱਲੋਂ ਇਸੇ ਕਰਕੇ ਵਿਰੋਧ ਕੀਤਾ ਜਾ ਰਿਹਾ ਕਿ ਅਸੀਂ ਸੜਕਾਂ ਤੇ ਬੈਠੇ ਹਾਂ ਲੰਬੇ ਸਮੇਂ ਤੋਂ, ਸਾਡੇ ਗੋਲੀਆਂ ਮਾਰੀਆਂ ਗਈਆਂ, ਤਾਂ ਅਸੀਂ ਇਹਨਾਂ ਨੂੰ ਕਿਉਂ ਇੱਥੇ ਵੜਨ ਦੇਵਾਂਗੇ? ਤਾਂ ਹੁਣ ਦੇਖਦੇ ਹਾਂ ਇਹਨਾਂ ਨੇ ਜੋ ਅੱਜ ਫੈਸਲਾ ਲਿਆ, ਇਸ ਫੈਸਲੇ ਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਨੂੰ ਰੁੱਖ ਜਾਂਦਾ ਹੈ, ਕਿਸਾਨਾਂ ਨੂੰ ਰੋਕਦੇ ਆ, ਕਿਸਾਨ ਇਹਨਾਂ ਨੂੰ ਰੋਕਣ ਤੋਂ ਹਟਦੇ ਆ, ਇਹ ਪਿੰਡਾਂ ਦੇ ਵਿੱਚ ਜਾਣਗੇ ਜਾਂ ਨਹੀਂ, ਇਹ ਦੇਖਣਾ ਹੋਵੇਗਾ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।